ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਸਾਡੀ ਅੱਜ ਚੌਵੀ ਮਈ ਦੋ ਹਜ਼ਾਰ ਚੌਵੀ ਦਿਨ ਦੇ ਵੇਲੇ ਮੌਸਮ ਦੀ ਕੀ ਹਲਚਲ ਰਹਿਣ ਵਾਲੀ ਹੈ ਪੰਜਾਬ ਅਤੇ ਹਰਿਆਣਾ ਦੇ ਵਿੱਚ, ਤੇ ਅੱਜ ਕਿਸੇ ਤਰੀਕੇ ਦੀ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਜਾਂ ਨਹੀਂ, ਸਾਰੀ ਜਾਣਕਾਰੀ ਦੇਵਾਂਗੇ। ਛੋਟੀ ਜਿਹੀ ਰਿਕੁਐਸਟ ਹੈ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਤੇ ਲਾਈਕ ਕਰਿਓ, ਆਲ ਨੋਟੀਫਿਕੇਸ਼ਨ ਔਨ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਜ਼ਿਲ੍ਹਾ, ਸ਼ਹਿਰ ਤੇ ਆਪਣੇ ਏਰੀਆ ਦਾ ਮੌਸਮ ਜ਼ਰੂਰ ਲਿਖਿਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਫਿਲਹਾਲ ਕਿਸੇ ਤਰੀਕੇ ਦਾ ਬੱਦਲੀ ਸਿਸਟਮ ਤਾਂ ਨਹੀਂ ਦਿਖਾਈ ਦੇ ਰਿਹਾ ਪੰਜਾਬ ਦੇ ਉੱਪਰ, ਪਰ ਹੁਣ ਹੌਲੀ ਹੌਲੀ ਬੰਗਾਲ ਦੀ ਖਾੜੀ ਅਤੇ ਸਾਊਥ ਇੰਡੀਆ ਦੇ ਵੱਲ ਅਗਰ ਗੱਲ ਕਰੀਏ ਤਾਂ ਜਿਹੜਾ ਦਬਾਅ ਵਾਲਾ ਖੇਤਰ ਹੈ ਉਹ ਬਣਨਾ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਕਾਰਨ ਹੁਣ ਪੰਜਾਬ ਅਤੇ ਹਰਿਆਣੇ ਦੇ ਵਿੱਚ ਪੂਰਬੀ ਦਿਸ਼ਾ ਤੋਂ ਅਤੇ ਦੱਖਣੀ ਦਿਸ਼ਾ ਤੋਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ ਪਿਛਲੇ ਕੁਝ ਦਿਨਾਂ ਤੋਂ। ਤੇ ਤੁਸੀਂ ਕੱਲ੍ਹ ਵੀ ਦੇਖਿਆ ਹੋਵੇਗਾ ਕਿ ਕੱਲ੍ਹ ਮੌਸਮ ਦੇ ਵਿੱਚ ਹੁਮਸ ਭਰਿਆ ਇੱਕ ਮਾਹੌਲ ਬਣਿਆ ਹੋਇਆ ਸੀ, ਜੋ ਕਿ ਪਹਾੜੀ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਹੋਇਆ ਹੈ। ਸ਼ਿਮਲੇ ਤੋਂ ਬਹੁਤ ਜ਼ਿਆਦਾ ਸੰਘਣਾ ਮੀਂਹ ਹੋਣ ਦੀ ਖਬਰਾਂ ਆਈਆਂ ਨੇ ਤੇ ਬਾਕੀ ਨਾਲ ਲੱਗਦੇ ਹਿਮਾਚਲ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਹੋਇਆ, ਜਿਸ ਦੇ ਕਾਰਨ ਉੱਥੋਂ ਨਮੀ ਵਾਲੀ ਹਵਾਵਾਂ ਮੈਦਾਨੀ ਖੇਤਰਾਂ ਵਿੱਚ ਆਈਆਂ ਨੇ, ਪੰਜਾਬ ਹਰਿਆਣੇ ਦੇ ਵਿੱਚ ਆਈਆਂ ਨੇ, ਜਿਸ ਦੇ ਕਾਰਨ ਟੈਂਪਰੇਚਰ ਨੂੰ ਵੀ ਥੋੜ੍ਹਾ ਜਿਹਾ ਕੰਟਰੋਲ ਹੁੰਦਾ ਦਿਖਾਈ ਦੇ ਰਿਹਾ ਹੈ। ਅਗਰ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਟੈਂਪਰੇਚਰ ਛਿਆਲੀ, ਸੰਤਾਲੀ, ਅਠਤਾਲੀ ਡਿਗਰੀ ਤੱਕ ਜਾਂਦੇ ਹੋਏ ਦਿਖਾਈ ਦੇ ਰਹੇ ਨੇ ਦੇ ਰਹੇ ਸੀ, ਪਰ ਪਿਛਲੇ ਕੱਲ੍ਹ ਤੇਈ ਤਰੀਕ ਹੈ ਤੇ ਅੱਜ ਚੌਵੀ ਤਰੀਕ, ਅੱਜ ਜਿਹੜੇ ਟੈਂਪਰੇਚਰ ਨੇ ਉਹ ਕਿਤੇ ਨਾ ਕਿਤੇ ਘੱਟ ਦਿਖਾਈ ਦੇਣਗੇ, ਇੱਕ ਤੋਂ ਦੋ ਡਿਗਰੀ, ਪੰਤਾਲੀ, ਚੁਤਾਲੀ ਜਾਂ ਤਰਤਾਲੀ ਡਿਗਰੀ ਇੱਥੇ ਤੱਕ ਟੈਂਪਰੇਚਰ ਜਾਣ ਦੀ ਅੱਜ ਦੀ ਉਮੀਦ ਹੈ, ਕਿਉਂਕਿ ਜਿਹੜੇ ਹਵਾ ਦੇ ਵਿੱਚ ਨਮੀ ਮੌਜੂਦ ਹੋਈ ਹੈ ਉਹਦੇ ਕਾਰਨ ਹੁਮਸ ਵਧੀ ਹੈ, ਹੁਮਸ ਦੇ ਨਾਲ ਜਿਹੜੀ ਨਮੀ ਆਈ ਹੈ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਕਮੀ ਆ ਰਹੀ ਹੈ ਜੀ। ਤੇ ਬਾਕੀ ਗੱਲ ਕਰ ਲਈਏ ਤਾਂ ਅੱਜ ਹਲਕੇ ਫੁਲਕੇ ਬੱਦਲੀ ਸਿਸਟਮ ਦਿਖਾਈ ਦੇਣਗੇ ਪੰਜਾਬ ਅਤੇ ਹਰਿਆਣਾ ਦੋਨਾਂ ਸਟੇਟਾਂ ਦੇ ਵਿੱਚ। ਤੇ ਆਹ ਬੱਦਲੀ ਸਿਸਟਮ ਬਣੇ ਹੋਏ ਨੇ, ਇਹ ਹਵਾ ਦੇ ਨਾਲ ਜਦੋਂ ਪੂਰਬ ਤੋਂ ਹਵਾ ਆਉਣਗੀਆਂ ਤਾਂ ਇਹ ਇਹਨਾਂ ਦੇ ਨਾਲ ਅੱਗੇ ਵੱਲ ਵਧਣਗੇ ਪਾਕਿਸਤਾਨ ਵਾਲੀ ਸਾਈਡ ਨੂੰ, ਤੇ ਜਿਸ ਦੇ ਕਾਰਨ ਦੁਪਹਿਰ ਤੋਂ ਬਾਅਦ ਜਾਂ ਲਗਭਗ ਦੁਪਹਿਰ ਦੇ ਨੇੜੇ ਤੇੜੇ ਪੰਜਾਬ ਅਤੇ ਹਰਿਆਣਾ ਦੇ ਉੱਪਰੋਂ ਬੱਦਲੀ ਸਿਸਟਮ ਲੰਘਣ ਦੀ ਉਮੀਦ ਹੈ, ਤੇ ਜਿਸ ਦੇ ਨਾਲ ਹਲਕੇ ਫੁਲਕੇ ਗਰਜ ਵਰਗੇ ਮਾਹੌਲ, ਬੱਦਲਾਂ ਦੇ ਵਿੱਚ ਗਰਜ, ਹਨੇਰੀ ਤੇ ਥੋੜ੍ਹੀ ਬਹੁਤੀ ਕਿਣਮਣ ਕਾਣੀ ਬਹੁਤੇ ਏਰੀਏ ਦੇ ਵਿੱਚ ਹੋ ਸਕਦੀ ਹੈ। ਕਿਤੇ ਤਾਂ ਥੋੜ੍ਹੇ ਜਿਹੇ ਛਰਾਟੇਦਾਰ ਜਾਂ ਮੂਸਲੇਦਾਰ ਮੀਂਹ, ਜਿਹੜਾ ਕਿ ਮੌਨ ਪ੍ਰੀ ਮੌਨਸੂਨ ਹਵਾਵਾਂ ਦੇ ਵਿੱਚ ਹੁੰਦਾ ਹੀ ਹੈ, ਪੰਦਰਾਂ ਤੋਂ ਵੀਹ ਮਿੰਟ ਜਾਂ ਤੀਹ ਮਿੰਟ ਦਾ, ਅਜਿਹੇ ਹਾਲਾਤ ਅੱਜ ਦੇ ਦਿਨ ਸ਼ਾਇਦ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਥੋੜ੍ਹੀ ਬਹੁਤੀ ਗਿਰਾਵਟ ਆਉਣ ਦੀ ਉਮੀਦ ਹੈ ਤੇ ਬਹੁਤੇ ਹਿੱਸਿਆਂ ਦੇ ਵਿੱਚ ਹਲਕੀ ਫੁਲਕੀ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਹੈ ਜੀ। ਤੇ ਬਾਕੀ ਅਗਰ ਗੱਲ ਕਰ ਲਈਏ ਟੈਂਪਰੇਚਰ, ਟੈਂਪਰੇਚਰ ਫਿਰ ਵੀ ਚੁਤਾਲੀ, ਤਰਤਾਲੀ ਜਾਂ ਪੰਤਾਲੀ ਡਿਗਰੀ ਤੱਕ ਪੰਜਾਬ ਹਰਿਆਣਾ ਦੇ ਵਿੱਚ ਬਣੇ ਰਹਿਣਗੇ। ਜ਼ਿਆਦਾਤਰ ਜਿਹੜੇ ਏਰੀਏ ਰਾਜਸਥਾਨ ਨੂੰ ਟੱਚ ਕਰਦੇ ਨੇ, ਗੰਗਾ ਨਗਰ ਹੋ ਗਿਆ ਜੀ ਤੇ ਉਸ ਤੋਂ ਇਲਾਵਾ ਅਗਰ ਗੱਲ ਕਰ ਲਈਏ ਹਰਿਆਣੇ ਦੇ ਵਿੱਚ ਜਿਹੜੇ ਦਿੱਲੀ ਨੂੰ ਟੱਚ ਕਰਦੇ ਨੇ ਉਹ ਏਰੀਏ, ਇਹ ਬੈਲਟਾਂ ਦੇ ਵਿੱਚ ਜ਼ਿਆਦਾ ਟੈਂਪਰੇਚਰ ਰਹਿਣ ਦੀ ਉਮੀਦ ਹੈ। ਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਮੀਂਹ ਦੀ ਜਾਂ ਹਵਾ ਦੇ ਵਿੱਚ ਕਿਵੇਂ ਤਰੀਕੇ ਦੀ ਹਵਾ ਦਾ ਰੁੱਖ ਬਦਲਦਾ ਹੋਇਆ ਅਗਰ ਦਿਖਾਈ ਦੇਵੇਗਾ, ਤਾਂ ਤੁਹਾਡੇ ਤੱਕ ਵੀਡੀਓ ਜਲਦ ਲੈ ਕੇ ਆਵਾਂਗੇ। ਤੇ ਬਾਕੀ ਮੌਨਸੂਨ ਦੀ ਅਸੀਂ ਜੋ ਅਪਡੇਟ ਦਿੱਤੀ ਸੀ ਪਿਛਲੀ ਵੀਡੀਓ ਦੇ ਵਿੱਚ, ਉਹਦੇ ਬਾਰੇ ਜੋ ਵੀ ਅਪਡੇਟ ਨਵੀਂ ਆਉਂਦੀ ਹੈ ਜਲਦ ਲੈ ਕੇ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਚੰਗੀ ਲੱਗਦੀ ਹੈ, ਇਨਫੋਰਮੇਟਿਵ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਜ਼ਿਲ੍ਹਾ, ਸ਼ਹਿਰ ਲਿਖਣਾ ਨਾ ਭੁੱਲਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਡੇ ਦਰਸ਼ਕ ਵੀਰ ਸਾਨੂੰ ਕਿੱਥੋਂ ਦੇਖ ਰਹੇ ਨੇ। ਬਾਕੀ ਕੋਈ ਵੀ ਤੁਹਾਨੂੰ ਸੁਝਾਅ ਲੱਗਦਾ ਹੈ, ਕਿਸੇ ਤਰੀਕੇ ਦੀ ਤੁਹਾਡੀ ਸੁਜੈਸ਼ਨ ਹੋਵੇ, ਉਹ ਵੀ ਤੁਸੀਂ ਬੇਝਿਜਕ ਲਿਖ ਸਕਦੇ ਹੋ। ਸਾਨੂੰ ਤੁਹਾਡੇ ਸੁਝਾਵਾਂ ਦੀ ਲੋੜ ਰਹਿੰਦੀ ਹੈ ਤਾਂ ਕਿ ਅਸੀਂ ਵੀਡੀਓ ਨੂੰ ਹੋਰ ਇੰਪਰੂਵ ਕਰ ਸਕੀਏ ਤੇ ਤੁਹਾਡੇ ਤੱਕ ਉਹ ਜਾਣਕਾਰੀ ਲਿਆ ਸਕੀਏ ਜਿਹੜੀ ਤੁਹਾਨੂੰ ਲੋੜੀਂਦੀ ਹੈ, ਤਾਂ ਕਿ ਤੁਹਾਨੂੰ ਵੀ ਵੀਡੀਓ ਦੇਖਣ ਦੇ ਵਿੱਚ ਮਜ਼ਾ ਆ ਸਕੇ, ਤੁਹਾਡੇ ਕੰਮ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਇਹ ਸੀ ਅੱਜ ਦੀ ਰਿਪੋਰਟ। ਬਾਕੀ ਦੁਪਹਿਰ ਅਤੇ ਸ਼ਾਮ ਦੀ ਰਿਪੋਰਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਣੇ ਰਹੋ ਚੈਨਲ Weather Updates Today ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।